ਗੱਲ ਚੱਲਦੀ ਹੁੰਦੀ, ਇਹਦੀ ਭੋਰਾ ਵੀ ਨਹੀਂ ਚੱਲਦੀ। ਇਹ ਲੋਕਾਂ ਦਾ ਬਣਾ ਕੇ ਰੱਖਣੀ ਨਹੀਂ, ਇਹ ਅਫਸਰਾਂ ਨੂੰ ਸਿੱਧਾ ਬੋਲਣਾ।
ਬਹੁਤ ਗਲਤ ਨੇ, ਕਈ ਵਾਰੀ ਮੰਡੀ ਦੇ ਵਿੱਚ ਥਾਂ ਥਾਂ ਹੋਈ ਹੈ ਜੀ। ਸਾਥੀਓ, ਜਿਹੜੀ ਵੱਡੀ ਗੱਲ ਹੈ, ਵੰਡਣੀ ਚਾਹੀਦੀ ਹੈ ਤੇ ਇਹੋ ਜਿਹੇ ਬੰਦੇ ਨੂੰ ਕਦੇ ਵਾਸਤੇ ਵੀ ਮਾਫ ਕਰਨਾ ਵੀ ਨਹੀਂ ਚਾਹੀਦਾ ਗਾ, ਕਿਉਂਕਿ ਇਹ ਬਹੁਤ ਵਾਰੀ ਦੇਖਿਆ ਸਾਡੀ ਮੌੜ ਮੰਡੀ ਦੇ ਵਿੱਚ ਇਹਦੇ ਕਈ ਵਾਰੀ ਇਹ ਕਿ ਇੱਥੇ ਰੋਜ਼ ਆਥਣ ਦੇ ਸਮੇਂ ਘਰੇ ਜਾ ਵੜਦਾ ਤੇ 50 ਰੁਪਏ ਦੇ ਤੇਲ ਨਾਲ ਡੰਗ ਨਹੀਂ ਜਾਂਦਾ ਗਾ। ਇਸ ਕਾਰਨ ਇਹਦੀ ਅਸੀਂ ਸਖਤ ਕਰਨੀ ਤੇ ਬੋਲਣ ਦੀ ਅਕਲ ਹੀ ਹੈ ਨਹੀਂ, ਆਗੂ ਬੰਦੇ ਨੂੰ ਕਿਵੇਂ ਬੋਲਣਾ ਹੈ। ਜਾਂ ਸਾਡੇ ਪ੍ਰੈਸ ਵਾਲੇ ਬੰਦੇ ਦਾ, ਪ੍ਰੈਸ ਵਾਲੇ ਪੱਤਰਕਾਰ ਭਰਾ ਨੇ, ਉਹਨਾਂ ਨੂੰ ਕਿਹੜੇ ਤਰੀਕੇ ਨਾਲ ਗੱਲ ਕਰਨੀ ਹੈ। ਇਹ ਸਾਡੀ ਬਿਲਕੁਲ ਐਮਐਸਏ ਦੀ ਘਾਟ ਹੈਗੀ ਇੱਥੇ। ਇੱਥੋਂ ਦੇ ਮੌਕੇ ਦੇ ਪ੍ਰਧਾਨ ਦੀ ਘਾਟ ਹੈ ਕਿ ਇਹ ਵੀ ਨਿੱਜੀ ਸਰਕਾਰ ਹੈਗੀ। ਇਹੋ ਜਿਹੇ ਅਫਸਰ ਨੇ ਪਾਈ ਹੋਈ ਨੱਥ। ਨਗਰ ਕੌਂਸਲ ਦਾ ਪ੍ਰਧਾਨ ਮੁਰਦਾਬਾਦ। ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ। ਦੱਬ ਕੇ ਪਿੱਟੋ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ।
ਗੁਰਮੇਲ ਸਿੰਘ ਹੈ ਜੀ, ਮੌੜ ਮੰਡੀ।
ਜਿਹੜਾ ਧਰਨਾ ਲਾਇਆ ਨਗਰ ਕੌਂਸਲ ਬਾਹਰ 'ਚ।
ਇਹ ਜੀ ਜਿਹੜਾ ਸੀਵਰੇਜ ਦੀ ਸਮੱਸਿਆ 4 ਸਾਲ ਤੋਂ, ਆਮ ਪਾਰਟੀ ਦੀ ਸਰਕਾਰ ਆਈ ਨੂੰ ਅੱਜ 4 ਸਾਲ ਹੋ ਗਏ ਲਗਭਗ। ਜਿਹੜੀ ਸੀਵਰੇਜ ਦੀ ਸਮੱਸਿਆ ਪੂਰੇ ਵੱਡੇ ਮੌੜ ਦੇ ਵਿੱਚ, ਛੋਟੇ ਮੌੜ ਦੇ ਵਿੱਚ, ਮੰਡੀ ਦੇ ਵਿੱਚ, ਬਸਤੀ ਦੇ ਵਿੱਚ ਐਡਾ ਬੁਰਾ ਹਾਲ ਆ, ਜਿੰਨਾ ਵੀ ਜ਼ਿਆਦਾ ਕਹਿ ਦਿਓ ਤੁਸੀਂ। ਤੁਸੀਂ ਕਿਸੇ ਵੀ ਘਰ ਦੇ ਵਿੱਚ ਜਾ ਕੇ ਦੇਖ ਲਓ, ਅੱਜ ਇੱਕ ਇੱਕ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਮਰੀਜ਼ ਪਏ ਨੇ। ਕੋਈ ਕਾਲੇ ਪੀਲੀਏ ਦਾ, ਕਿਸੇ ਨੂੰ ਬਲੱਡ ਕੈਂਸਰ, ਕਿਸੇ ਨੂੰ ਕੁਛ ਕੈਂਸਰ, ਤੇ ਅੱਜ ਹਰ ਇੱਕ ਘਰ ਦੇ ਵਿੱਚ ਦੋ ਦੋ ਚਾਰ ਚਾਰ ਮਰੀਜ਼ ਪਏ ਨੇ, ਹਸਪਤਾਲ ਭਰੇ ਪਏ ਨੇਗੇ। ਅਗਲੀਆਂ ਸਰਕਾਰਾਂ ਹੁੰਦੀਆਂ ਸੀ, ਆਹ ਸਰਕਾਰ ਨੇ ਉਹਨਾਂ ਨੂੰ ਚੰਗਾ ਕਹਾਤਾ। ਉਹ ਸਪਰੇਹਾਂ ਵੀ ਕਰ ਜਾਂਦੀਆਂ ਸੀ, ਮਾੜਾ ਮੋਟਾ ਦਵਾਈ ਬੂਟੀ ਵੀ ਛਿੜਕ ਜਾਂਦੀਆਂ ਸੀ, ਦਵਾਈ ਬੂਟੀ ਦੇ ਵੀ ਜਾਂਦੀਆਂ ਸੀਗੀਆਂ। ਇਹਨਾਂ ਨੇ ਤਾਂ ਅੱਜ ਤੱਕ ਕਦੇ ਮੈਡੀਕਲ ਹੀ ਨਹੀਂ ਭੇਜਿਆ, ਕਦੇ ਡਾਕਟਰ ਹੀ ਨਹੀਂ ਭੇਜੇ ਹੋਣੇ ਮੇਰੇ ਖਿਆਲ ਬਸਤੀਆਂ ਦੇ ਵਿੱਚ, ਘਰਾਂ ਦੇ ਵਿੱਚ। ਤੇ ਨਾ ਆਹ ਧੂੰਆਂ ਜਿਹਾ ਛੱਡਦੇ, ਧੂੰਆਂ ਧਾਂ ਜਿਹਾ ਵੀ ਨਹੀਂ ਛੱਡਿਆ ਹੋਣਾ ਕਦੇ। ਐਡੀ ਨਿਕੰਮੀ ਸਰਕਾਰ ਬਣੀ ਹੈ, ਉਦੋਂ ਨਿਕੰਮਾ ਇੱਥੋਂ ਦਾ ਐਮਐਲਏ ਹੈ। ਕਿਉਂ ਕਦੇ ਉਹਨੇ ਆ ਕੇ ਇੱਥੇ ਮੰਡੀ ਦੇ ਵਿੱਚ ਗੇੜਾ ਨਹੀਂ ਮਾਰਿਆ, ਪੂਰੇ ਹਲਕੇ 'ਚ ਗੇੜਾ ਨਹੀਂ ਮਾਰਿਆ। ਅਸੀਂ ਤਾਂ ਐ ਹੈਰਾਨ ਮੰਨਦੇ ਵੀ ਕੱਲ੍ਹ ਨੂੰ ਇਹਨਾਂ ਨੇ ਵੋਟਾਂ ਲੈਣੀਆਂ, ਕਿਹੜੇ ਮੂੰਹ ਨਾਲ ਪਿੰਡਾਂ 'ਚ ਜਾਣਗੇ? ਇਹਨਾਂ ਦੇ ਛਿੱਤਰ ਪੈਣਗੇ ਪੂਰੇ ਲੋਕਾਂ ਦੇ, ਕਿਉਂਕਿ ਅੱਜ ਜਿਹੜਾ 3-4 ਸਾਲ ਦਾ ਹਾਲਾਤ ਨੇ ਸਾਡੇ ਮੌੜ ਮੰਡੀ ਦੇ, ਐਡੇ ਮਾੜੇ ਹਾਲਾਤ ਪਹਿਲੀ ਵਾਰ ਦੇਖੇ ਹੈਗੇ, ਪਹਿਲੀਆਂ ਸਰਕਾਰਾਂ ਦੇ ਵਿੱਚ ਦੇਖੇ ਨੇਗੇ ਕਿ ਪਹਿਲਾਂ ਸਾਨੂੰ ਲਾਰਾ ਲਾਇਆ ਇਹਨਾਂ ਨੇ ਪਾਈਪਾਂ ਪਵਾ ਕੇ ਜੀ ਇਹਨੂੰ ਸਿਵਦੇ ਵਾਲੇ ਪਾਸੇ ਪਾਣੀ ਕੱਢਾਂਗੇ। ਜਿਹੜੀ ਪਹਿਲਾਂ ਵਾਲੀ ਸਰਕਾਰ ਸੀ ਉਹ ਚੜ੍ਹਦੇ ਵਾਲੇ ਪਾਸੇ ਪਾਣੀ ਕੱਢ ਗਈ। ਜਿਹੜੀ ਪਹਿਲਾਂ ਚੜ੍ਹਦੇ ਵਾਲੇ ਪਾਸੇ ਸਰਕਾਰ ਕੱਢ ਗਈ ਪਾਣੀ, ਹੁਣ ਜਿਹੜਾ ਇਹਨਾਂ ਨੇ ਸਿਵਦੇ ਵਾਲੇ ਪਾਸੇ ਕੱਢਿਆ, ਅੱਜ 6 ਮਹੀਨੇ ਹੋ ਗਏ ਘੱਟੋ ਘੱਟ ਮੋਟਰ ਚੱਲੀ ਨੂੰ, ਪਾਈਪਾਂ ਪਾਈਆਂ ਨੂੰ, ਹੁਣ ਕਿਹੜਾ ਸੁੱਕ ਗਿਆ ਪਾਣੀ ਜੀ? ਇੱਕ ਸੁਖਬੀਰ ਤਰਾਜ ਲਾਉਂਦਾ ਹੈ, ਐਮਐਲਏ ਇੱਥੋਂ ਦਾ ਤਰਾਜ ਲਾਉਂਦਾ ਹੈ ਵੀ ਪਾਣੀ ਆ ਜਿਹੜਾ ਉਹ ਚੜ੍ਹਦੇ ਵਾਲੇ ਪਾਸੇ ਪੁਰਾਣੀਆਂ ਸਰਕਾਰਾਂ ਨੇ ਕੱਢਤਾ ਸੀ, ਹੁਣ ਸਿਵਦੇ ਵਾਲੇ ਪਾਸੇ ਕੱਢ ਕੇ ਤੂੰ ਸੁਕਾਤਾ ਪਿੰਡ ਪੂਰਾ ਸ਼ਹਿਰ, ਪੂਰੇ ਪਿੰਡ ਸੁਕਾਤੇ, ਉਦੋਂ ਵੱਧ ਪਾਣੀ ਖੜ ਗਿਆ ਸਮਾਂ ਦੀ। ਇਸ ਕਾਰਨ ਅਸੀਂ ਐਡੀ ਨਿਕੰਮੀ ਸਰਕਾਰ ਪਹਿਲੀ ਵਾਰ ਦੇਖੀ ਹੈ, ਦੇਖਣੀ ਨਹੀਂ।
ਇਹ ਜਿਹੜੀ ਤੁਸੀਂ ਕਹਿੰਦੇ ਪੱਤਰਕਾਰ ਦੀ ਬੇਇੱਜ਼ਤੀ ਹੋਈ, ਕੀ ਹੋਇਆ?
ਇਹ ਦੇਖੋ ਜੀ, ਕੋਈ ਮੁਲਾਜ਼ਮ ਹੈਗਾ ਜਿਹੜਾ ਪੱਤਰਕਾਰ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਹੈਗੀ। ਇਸੇ ਸੰਬੰਧ ਦੇ ਵਿੱਚ ਉਹਨਾਂ ਨੇ ਬਲਜਿੰਦਰ ਸਿੰਘ ਇੰਸਪੈਕਟਰ ਹੈ ਜੀ ਕੋਈ, ਉਹ ਪੱਤਰਕਾਰ ਕੀ ਨਾਮ ਹੈ ਜੀ?
ਕੀ ਨਾਮ ਹੈ ਪੱਤਰਕਾਰ ਦਾ? ਨਾਂ ਕੀ ਹੈ ਜੀ?
ਸ਼ਾਮ ਲਾਲ ਜੀ। ਉਹ ਕੁਛ ਮਾੜਾ ਮੋਟਾ ਸਵਾਲ ਪੁੱਛ ਰਿਹਾ ਸੀ, ਉਹਦੇ ਗਲ ਪੈ ਗਿਆ, ਚੁੰਬੜਨ ਤੱਕਰ ਗਿਆ। ਤੇ ਮੈਂ ਕਹਿਣਾ ਇਹ ਸਾਡਾ ਚੌਥਾ ਥੰਮ ਹੈ ਜਿਹੜਾ ਪੱਤਰਕਾਰ ਆ, ਸਾਡਾ ਚੌਥਾ ਥੰਮ ਹੈ, ਸਾਡੀ ਜਿਹੜੀ ਆਵਾਜ਼ ਹੈ ਉਹ ਪੱਤਰਕਾਰ ਹੀ ਹੈ। ਤੇ ਜੇ ਪੱਤਰਕਾਰ ਨੂੰ ਇਹੋ ਜਿਹੇ ਅਫਸਰ ਤੇ ਉਹਨੂੰ ਕੁੱਟਣ ਪੈਣ, ਉਹਨੂੰ ਚੁੰਬੜਨਾ ਤੇ ਉਹਨੂੰ ਪੁੱਠਾ ਸਿੱਧਾ ਬੋਲਣਾ, ਤੇ ਸਾਡੀ ਆਵਾਜ਼ ਕਿੱਥੇ ਜਾ ਵੜਨੀ ਹੈ?
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਕਿਉਂ ਸਾਡੇ ਵਰਗਿਆਂ ਨੇ ਕੀ ਵਧੀਕੀ ਕਰਦੇ ਹੋਣਗੇ ਜਦੋਂ ਪੱਤਰਕਾਰ ਨੇ ਇਹ ਵਧੀਕੀ ਹੋ ਰਹੀ ਹੈ ਇੱਥੇ ਮੌੜ ਮੰਡੀ ਦੇ ਵਿੱਚ। ਇੱਕ ਪੱਤਰਕਾਰ ਨਾਲ ਜਦੋਂ ਐਡੀ ਦੁਰਦਸ਼ਾ ਕਰ ਰਹੀ ਹੈ ਪੱਤਰਕਾਰ ਦੀ, ਤੇ ਉਦੋਂ ਬਾਅਦ ਸਾਡੇ ਵਰਗਿਆਂ ਦਾ ਕੀ ਹਾਲ ਹੋਊਗਾ? ਇਸ ਨੂੰ ਸਸਪੈਂਡ ਕਰਨਾ ਚਾਹੀਦਾ, ਇੱਥੋਂ ਠੋਕਣਾ ਚਾਹੀਦਾ ਜਾਂ ਕਦੇ ਇਹਦੀ ਬਦਲੀ ਕਰਨੀ ਚਾਹੀਦੀ, ਇੱਥੋਂ ਡੱਕਰਨਾ ਚਾਹੀਦਾ ਇਹਨੂੰ। ਕਿਉਂ ਘੱਟੋ ਘੱਟ ਇੱਜ਼ਤ ਮਾਨ ਸਨਮਾਨ ਕੋਈ ਬੰਦਾ ਜ਼ਿੰਮੇਵਾਰ ਆ ਜੇ, ਤੂੰ ਤਾਂ ਪੱਤਰਕਾਰ ਹੈ ਤੇ ਕਿਸੇ ਨੂੰ ਇੱਜ਼ਤ ਮਾਨ ਸਨਮਾਨ ਹੀ ਨਹੀਂ ਦੇਣਾ ਜਦੋਂ ਪੁੱਠਾ ਬੋਲਣਾ। ਇੰਨੇ ਹੀ ਕਹਿੰਦੇ ਧੰਨਵਾਦ ਕਰਦੇ ਆ, ਇਹਦੀ ਬਦਲੀ ਕੀਤੀ ਜਾਵੇ ਜਾਂ ਇਹ ਤੋਂ ਮਾਫੀ ਮੰਗਾਈ ਜਾਵੇ ਸਾਰਿਆਂ ਦੇ ਸਾਹਮਣੇ।
ਨਾਮ ਹੈ ਤੁਹਾਡਾ?
ਮੇਰਾ ਨਾਮ ਸਿਕੰਦਰ ਘੁੰਮਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੌੜ ਬਲਾਕ ਦਾ ਆਗੂ ਹਾਂ ਮੈਂ।
ਜਿਹੜਾ ਇਹ ਧਰਨਾ ਦਿੱਤਾ ਤੁਸੀਂ ਅੱਜ?
ਇਹ ਸਾਡੇ ਨਾ ਜਿਹੜਾ ਮੰਡੀ ਦਾ ਜਿਹੜਾ ਹੁਣ ਤਾਂ ਤਕਰੀਬਨ ਸਾਰੇ ਕਿਤੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ, ਤੇ ਜਿਹੜੀ ਆ ਸਾਮ ਲਾਲ ਵਾਲੀ ਗਲੀ ਹੈ, ਇੱਥੇ ਇਕੱਲਾ ਇਹ ਨਹੀਂ ਵੀ ਸਾਮ ਲਾਲ ਦਾ ਘਰ ਹੈ, ਇੱਥੇ ਬਹੁਤ ਸਮੱਸਿਆ ਬਣਦੀ ਹੈ। ਦੋ ਸਕੂਲ ਬਣਦੇ ਆ, ਜਿਹੜੀਆਂ ਸਾਡੀਆਂ ਬੱਚੀਆਂ ਸਕੂਲ ਦੇ ਵਿੱਚ ਜਾਂਦੀਆਂ, ਉਹ ਗੰਦੇ ਪਾਣੀ ਵੀ ਦੀ ਲੰਘ ਕੇ ਲੰਘਦੀਆਂ। ਉਹਦੇ ਸੰਬੰਧ ਦੇ ਵਿੱਚ ਜਦੋਂ ਇਹਨਾਂ ਨਾਲ ਕੱਲ੍ਹ ਗੱਲਬਾਤ ਹੋਈ, ਭਾਈਚਾਰਕ ਸਾਂਝ ਤੇ ਗੱਲ ਹੋਈ, ਉਦੋਂ ਇਹਨਾਂ ਨੇ ਮਾੜਾ ਮੋਟਾ ਗੁੰਗਰੂਆਂ ਤੋਂ ਮਿੱਟੀ ਝਾੜੀ ਹੈ ਕਿ ਉਹਨਾਂ ਉਹਦੀ ਸਾਫ਼ ਸਫਾਈ ਕੀਤੀ, ਉਹ ਹੱਲ ਨੂੰ ਅਸੀਂ ਮੰਨਦੇ ਆ, ਪਰ ਉਹਦਾ ਪੱਕਾ ਤੌਰ ਜਿਹੜਾ ਹੱਲ ਹੈ, ਉਹ ਜਿਹੜੀ ਡੱਗੀ ਹੈ ਉਹ ਨੀਵੀਂ ਹੈ। ਆਪਾਂ ਨੂੰ ਬਕਾਇਦਾ ਤੌਰ ਤੇ ਆਮ ਆਪਾਂ ਕਿਸਾਨਾਂ ਦੇ ਧੀ ਪੁੱਤ ਆਪਾਂ ਨੂੰ ਪਤਾ ਹੈ ਵੀ ਜਦੋਂ ਪਾਣੀ ਨੇ ਉੱਪਰ ਜਾਣਾ ਹੁੰਦਾ ਤਾਂ ਜਿਹੜੀ ਡੱਗੀ ਆ ਉਹਦੀ ਦਿਸ਼ਾ ਉੱਚੀ ਕਰਨੀ ਹੁੰਦੀ ਹੈ। ਉਹ ਜਿੱਥੇ ਨੀਵੀਂ ਆ ਉਹ ਤੋਂ ਨੀਵੀਂ ਤੇ ਪਾਣੀ ਡਿੱਗੂਗਾ, ਤੇ ਸਾਰੀਆਂ ਦੋ ਟਰਾਲੀਆਂ, ਪੰਜ ਸੱਤ ਟਰਾਲੀਆਂ ਮਿੱਟੀ ਦੇ ਦੇ ਇਹਨਾਂ ਵਾਸਤੇ ਗੱਲ ਕੁਛ ਨਹੀਂ, ਪਰ ਇਹਨਾਂ ਨੇ ਜਾਣ ਬੁੱਝ ਕੇ ਇਹਨਾਂ ਨੇ ਹੈਰਾਨ ਕਰਨਾ। ਜਿਹੜੀ ਉਦੋਂ ਘਟੀਆ ਦੀ ਗੱਲ ਹੋਈ, ਜਿਹੜਾ ਸਾਡਾ ਪੱਤਰਕਾਰ ਭਾਈਚਾਰਾ, ਇਹ ਸਾਡਾ ਚੌਥਾ ਥੰਮ ਹੈ। ਜੇ ਅਸੀਂ ਜਥੇਬੰਦੀਆਂ ਲੜ ਕੇ ਉੱਥੇ ਮੋਦੀ ਦੀ ਗੋਡੀ ਲਵਾ ਕੇ ਆਏ ਆ, ਜਿਹੜੇ ਲੋਕਾਂ ਦੀ ਹੱਕਾਂ ਦੀ ਲੜਾਈ ਲੜੇ ਆ, ਤੇ ਜੇ ਸਾਡੇ ਉੱਥੇ ਪੱਤਰਕਾਰ ਭਰਾ ਨਾ ਹੁੰਦੇ ਤਾਂ ਲੜਾਈ ਨੇ ਉੱਥੋਂ ਤੱਕ ਜਾਣਾ ਨਹੀਂ ਸੀ।
ਤੇ ਜਿਹੜੇ ਅੱਜ ਸਾਡੇ ਜਿਹੜੀ ਸੱਚ ਦੀ ਆਵਾਜ਼ ਕਹਿੰਦੇ ਆ, ਜਿਹੜੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਆ, ਜੇ ਅੱਜ ਉਹਨਾਂ ਨੂੰ ਬੋਲਣ ਦਾ ਇਹ ਰਵੱਈਆ ਹੈ, ਇਸ ਗੱਲ ਦੀ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ੋਰਦਾਰ ਨਿਖੇਧੀ ਵੀ ਕਰਦੇ ਹਾਂ ਤੇ ਨਾਲ ਦੀ ਨਾਲ ਅਸੀਂ ਐਸਡੀਐਮ ਸਾਹਿਬ ਨੂੰ ਕਹਿੰਦੇ ਆ ਵੀ ਇਹ ਤੁਰਤ ਇਹਦਾ ਹੱਲ ਕਰੇ ਤੇ ਜੇ ਨਹੀਂ ਕਰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਈ ਨਵਾਂ ਐਕਸ਼ਨ ਕਰਾਂਗੇ।
ਬਲਜਿੰਦਰ ਸਿੰਘ, ਸੈਨੇਟਰੀ ਇੰਸਪੈਕਟਰ, ਨਗਰ ਕੌਂਸਲ ਮੌੜ।
ਅੱਛਾ ਜੀ, ਜਿਹੜਾ ਧਰਨਾ ਲਾਇਆ ਤੁਹਾਡੇ ਵਿਰੁੱਧ ਕਹਿੰਦੇ ਲਾਇਆ, ਉਹਦਾ ਕੀ ਕੀ ਮਕਸਦ?
ਇਹ ਜੋ ਮਸਲਾ ਦਫ਼ਤਰ ਦੇ ਨਾਲ ਇੱਕ ਗਲੀ ਹੈ, ਸ਼ਾਮ ਸਿੰਘ ਸ਼ਾਮ ਵਾਲਾ ਆਪਣਾ ਪ੍ਰੈਸ ਰਿਪੋਰਟਰ ਵਾਲੀ ਗਲੀ ਹੈ। ਉਹਦੇ ਵਿੱਚ ਕਹਿੰਦਾ ਸ਼ੁੱਕਰਵਾਰ ਸ਼ਨੀਵਾਰ ਕਿਸੇ ਨੇ ਕੋਈ ਗੰਦਗੀ ਸਿੱਟਤੀ ਸੀ। ਮੇਰੇ ਈ ਸਾਹਿਬ ਨੇ ਡਿਊਟੀ ਲਗਾਈ, ਉਹਨੂੰ ਅਸੀਂ ਸਾਫ਼ ਕਰਵਾਤਾ ਸੀ। ਪਰ ਉੱਥੇ ਨਾਲ ਪ੍ਰੋਬਲਮ ਇਹ ਹੈ ਵੀ ਐਕਚੁਅਲੀ ਉੱਥੇ ਪੁਰਾਣਾ ਮਲਬਾ ਉੱਥੇ ਸੁੱਟਿਆ ਹੋਇਆ ਤੇ ਕਹਿੰਦਾ ਸੀਵਰੇਜ ਦੇ ਬਲੋਕੇਜ ਹੈਗੀ ਹੈ, ਜਿਹਦੇ ਕਾਰਨ ਉੱਥੇ ਪਾਣੀ ਖੜ੍ਹ ਜਾਂਦਾ। ਉਹ ਪਾਣੀ ਖੜ੍ਹਨ ਦੇ ਕਰਕੇ ਇਹ ਇਹਨਾਂ ਨੇ ਸੀਵਰ ਦਾ ਮੁੱਦੇ ਨੂੰ ਲੈ ਕੇ ਵੀ ਉਹ ਡੱਗ ਉੱਚੇ ਜਿਹਾ ਕਰੇ ਜਾਣ, ਉਹ ਮੇਰੇ ਅਖਤਿਆਰ ਦੇ ਵਿੱਚ ਨਹੀਂ ਆਉਂਦਾ। ਠੀਕ ਹੈ, ਉਸ ਸੰਬੰਧ ਮੈਂ ਇਹਦੀ ਬੇਨਤੀ ਮੈਂ ਪਹਿਲਾਂ ਹੀ ਸੁਬਾਹ ਹੀ ਅੱਜ ਫੋਨ 'ਤੇ ਸ਼ਾਮ ਲਾਲ ਜੀ ਨੂੰ ਕਰਤੀ ਸੀਗੀ ਵੀ ਇਹ ਬਾਈ ਮੇਰੇ ਅਖਤਿਆਰ 'ਚ ਨਹੀਂ ਆਉਂਦਾ, ਇਹਦੇ ਲਈ ਤੁਸੀਂ ਜੇਈ ਸਾਹਿਬ ਨਾਲ, ਏਈ ਸਾਹਿਬ ਨਾਲ ਗੱਲ ਕਰੋ।
ਠੀਕ ਹੈ।
ਮੁੱਦਾ ਹੋਇਆ ਤਾਂ ਉਹ ਇਹਨਾਂ ਨੇ ਇੱਕ ਆਪਣਾ ਸ਼ਾਮ ਲਾਲ ਜੀ ਨੇ ਕੋਈ ਪਿਛਲੇ 10 ਸਾਲਾਂ ਦੀ ਇੱਕ ਗੱਲ ਕਹੀ ਕਿ ਭਿੱਖੀ ਤੋਂ ਇਹਨਾਂ ਨੇ ਡਸਟਬਿਨ ਬਣਵਾ ਕੇ ਲਿਆਂਦੇ ਤੇ ਉਹਦੇ ਭਿੱਖੀ ਵੀ ਬਿੱਲ ਪਾਇਆ ਤੇ ਇੱਥੇ ਵੀ ਮਾਡਲ ਨਗਰ ਕੌਂਸਲ 'ਚ ਵੀ ਬਿੱਲ ਪਾਇਆ, ਜਦ ਕਿ ਇਹ ਸਰਾਸਰ ਝੂਠ ਹੈ, ਜਿਹਦੇ ਕਾਰਨ ਮੈਨੂੰ ਗਰਮੀ ਆਈ। ਔਰ ਮੈਂ ਪ੍ਰੈਸ ਰਿਪੋਰਟਰ ਨੂੰ ਬੋਲਿਆ, ਮੈਂ ਕਿਸਾਨ ਯੂਨੀਅਨ ਦੇ ਕਿਸੇ ਵੀ ਨੁਮਾਇੰਦੇ ਨੂੰ ਕੋਈ ਗਲਤ ਨਹੀਂ ਬੋਲਿਆ। ਮੇਰੀ ਕਿਸਾਨ ਯੂਨੀਅਨ ਨਾਲ ਕੋਈ ਇਸ ਸੰਬੰਧੀ ਗੱਲ ਨਹੀਂ, ਸਿਰਫ ਇਸ ਸ਼ਾਮ ਲਾਲ ਜੀ ਨਾਲ ਗੱਲ ਹੈ ਵੀ ਜੇ ਉਹਦਾ ਬਿੱਲ ਦਾ ਕੋਈ ਪੇਮੈਂਟ ਮੈਂ ਇੱਥੇ ਕਰਵਾਈ ਹੋਵੇ ਜਾਂ ਮੇਰੀ ਪੇਮੈਂਟ ਦਿੱਤੀ ਹੋਵੇ ਤਾਂ ਉਹ ਅੱਜ ਵੀ ਫਾਰਮ ਪੁੱਛ ਉੱਥੇ ਹੈਗੀ ਹੈ, ਪੁੱਛ ਉਹਦੇ ਰਿਕਾਰਡ ਵੀ ਪਿਆ, ਇੱਥੇ ਦਾ ਰਿਕਾਰਡ ਵੀ ਪਿਆ। ਜੇ ਮੈਂ ਝੂਠਾ ਸਾਬਤ ਹੈ ਤਾਂ ਮੈਂ ਕਹਿੰਦਾ ਮੈਨੂੰ ਸਸਪੈਂਡ ਵੀ ਕਰਨ, ਟਰਮੀਨੇਟ ਵੀ ਕਰਨ, ਮੈਂ ਉਸ ਲਈ ਤਿਆਰ ਹਾਂ। ਪਰ ਜੋ ਇਹ ਇਸ ਟਾਈਮ ਕਿਸਾਨ ਯੂਨੀਅਨ ਬੋਲ ਰਹੀ ਹੈ ਕਿ ਵੀ ਇਹ ਧੰਨੇ ਡਾਕਟਰ ਦਾ ਮੁੰਡਾ, ਇਹ ਉਹ ਮਲੇਰੀਆ ਦੀਆਂ ਗੋਲੀਆਂ ਵੇਚਦਾ ਸੀ, ਉਹ ਮੇਰੇ ਪਿਤਾ ਜੀ ਦੀ ਵੀ ਹੱਤਿਆ ਕਰ ਰਹੇ ਨੇ ਔਰ ਮੇਰੇ ਵੀ ਅਹੁਦੇ ਦੀ ਹੱਤਿਆ ਕਰ ਰਹੇ ਨੇ। ਤੇ ਜੇ ਉਹ 'ਚ ਸੱਚਾਈ ਹੈ, ਕੋਈ ਵੀ ਕਿਸਾਨ ਯੂਨੀਅਨ ਦਾ ਨੁਮਾਇੰਦਾ ਇਹ ਚੀਜ਼ ਨੂੰ ਝੂਠਿਆਂ ਮੈਨੂੰ ਸਾਬਤ ਕਰ ਦੇ ਤਾਂ ਮੈਂ ਇਸ ਦਾ ਦੇਣਦਾਰ।